ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਵੀਰ ਭੈਣ ਭਰਾਵਾਂ ਦਾ welcome. ਬਾਈ ਕੋਲ ਤਾਜ਼ੀਆਂ ਸੂਈਆਂ ਝੋਟੀਆਂ, ਬਹੁਤ ਸੋਹਣੀਆਂ ਵੱਡੀਆਂ ਝੋਟੀਆਂ ਬਾਈ ਕੋਲ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ, ਠੀਕ ਠਾਕ
ਠੀਕ ਠਾਕ ਵੀਰ ਜੀ? ਹੋਰ ਬਾਬਾ ਜੀ?
ਬੜੀ ਕਿਰਪਾ ਜੀ।
ਹੋਰ ਟੈਂਗ ਬਾਈ?
ਬੜੀ ਕਿਰਪਾ ਜੀ।
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ ਨਾਲ ਜੁੜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜੇ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿੰਦੇ ਆ ਤੇ ਦਿਲੋਂ ਚਾਹਣ ਵਾਲੇ ਵੀਰ ਆ ਜਿਹੜੇ ਨਾਲ ਆਪਣੇ ਸਹਿਯੋਗ ਦਿੰਦੇ ਆ।
ਹਾਂਜੀ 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 ਬਾਈ ਜੀ।
ਦੇਸਾਂ ਵਿਦੇਸਾਂ 'ਚ ਬੈਠੇ ਭੈਣ ਭਰਾ ਜਿੰਨੇ ਵੱਧ ਤੋਂ ਵੱਧ ਮਾਵਾਂ ਭੈਣਾਂ ਚੈਨਲ ਨੂੰ ਪਿਆਰ ਦਿੰਦੀਆਂ, ਵੱਧ ਤੋਂ ਵੱਧ ਪਿਆਰ ਦੇਂਦੇ ਜਿਹੜੇ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਨੇ।
ਹਾਂਜੀ
ਚੈਨਲ ਨੂੰ ਗਾਂਹ ਤੋਂ ਗਾਂਹ ਸਬਸਕ੍ਰਾਈਬ ਕਰਾਉਂਦੇ ਆ, ਸ਼ੇਅਰ ਕਰਦੇ ਆ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਦੇ ਆ ਤੇ ਭੈਣ ਭਰਾਵਾਂ ਸੰਯੋਗ ਦੇ ਨਾਲ ਹੀ ਇਹ ਵੀਰ ਜੀ ਇਹ ਕੰਮ ਸਾਰੇ।
ਹਾਂਜੀ ਹਾਂਜੀ ਸਹੀ ਗੱਲ, ਪਰਿਵਾਰ ਦੇ ਨਾਲ ਜੀ।
ਹਾਂਜੀ।
ਬਾਕੀ ਵੀਰ ਜੀ ਮਾਲ ਸਾਫ ਸੁਥਰਾ ਏ ਆਪਣਾ ਵਧੀਆ ਹਨਾ,
ਆਪਣੇ ਕੋਲ
ਹਾਂਜੀ ਹਾਂਜੀ
ਤੇ ਗਾਹਕ ਵੀ ਫਿਰ ਵਧੀਆ ਖੁਸ਼ ਰਹਿੰਦਾ।
ਜ਼ਿਆਦਾ ਜ਼ਬਰ ਵੱਡੀਆਂ ਝੋਟੀਆਂ ਅੱਜ ਆਪਣੇ ਕੋਲ
ਹਾਂਜੀ।
ਪੰਜ
ਠੀਕ ਜੀ।
ਝੋਟੀਆਂ ਸੱਤ ਹੀ, ਦੋ ਘਲਤੀਆਂ ਲੱਦ ਕੇ ਤੇ ਪੰਜ ਚੰਗੀਆਂ ਵੱਡੀਆਂ ਝੋਟੀਆਂ ਕੋਲ ਆ
ਮੋਹਰਾਂ ਦੀਆਂ।
ਠੀਕ ਹੈ ਜੀ। ਹੋਰ ਬਾਬਾ ਜੀ ਸੁਣਾਓ, ਠੀਕ ਠਾਕ,
ਚੰਗੀਆਂ ਟੋਪ ਦੀ ਪੀਸ।
ਠੀਕ ਹੈ ਜੀ, ਹਾਂਜੀ, ਬਹੁਤ ਕਿਰਪਾ ਮੇਰਾ।
ਚੜ੍ਹਦੀ ਕਲਾ? ਠੀਕ ਹੈ ਢਿੰਗ ਬਾਈ, ਚਲੋ ਜੀ ਦਿਖਾਈਏ।
ਮੈਂ ਨਾ ਚੰਗੀਆਂ
ਹਾਂਜੀ ਹਾਂਜੀ ਵੀਰ ਜੀ, ਆਓ।
ਚਲੋ ਬਾਈ ਜੀ, ਠੀਕ ਹੈ ਜੀ ਬਾਈ ਜੀ।
ਜ਼ਬਰ ਆ ਤੇ ਆਹ ਤੇ ਜਿਹੜੀ ਪਹਿਲੇ ਨੰਬਰ ਤੇ ਵੀਰ ਕੋਈ ਜ਼ਿਆਦਾ ਨਗੀਨਾ ਟੌਪ ਦਾ,
ਹਾਂਜੀ, ਖਿਲਾਰ ਲਓ ਯਾਰ, ਖਿਲਾਰ ਲਓ, ਇੱਕ ਵਾਰ ਖਿਲਾਰ ਲਓ।
ਲਓ ਜੀ।
ਵੇਖੋ ਜੀ,
ਐਡੀ ਜ਼ਿਆਦਾ ਤੇ ਵੀਰ ਕੁਆਲਿਟੀ ਵਾਲੀ ਝੋਟੀ ਆ ਨਾ।
ਵੇਖੋ ਝੋਟੀ ਬਹੁਤ ਸਾਫ ਸੁਥਰੀ।
ਉਧਰ ਤੋਂ ਮੋੜੀ,
ਇਹ ਮੋੜੋ ਉਧਰ ਹੋ ਕਹਿਣਾ ਕਰਿਓ ਬਾਈ, ਉਧਰ ਕਰਿਓ।
ਉਧਰ ਮੋੜੀ, ਉਧਰੋਂ ਆ ਗਈ, ਆ ਗਈ।
ਇਹ ਵੀਰ ਕੋਈ ਪੂਰੀ ਪਰਖ ਵਾਲਾ ਬੰਦਾ ਝੋਟੀ ਨੂੰ ਹੱਥ ਪਾਊਗਾ ਤੇ ਯਾਦ ਕਰੂਗਾ ਵੀ
ਜਿੰਨ
ਠੀਕ ਹੈ ਬਾਈ ਜੀ।
ਠੀਕ ਜਾਨਵਰ ਆ।
ਵੇਖੋ ਪਿੱਠ ਪੁੜਾ ਤੇ ਝੋਟੀ ਜਿਹਨੂੰ ਕਹਿੰਦੇ ਆ ਬੰਬ ਪੀਸ ਆ, ਬਾਈ ਲਿਆਇਆ ਕੱਢ ਕੇ, ਪੂਰੀ ਜੈਡ ਬਲੈਕ ਤੇ ਮੋਹਰਾ ਨਸਲ ਦੇ ਵਿੱਚ।
ਇੱਕ ਮੈਂ ਨਾ ਵੀਰ ਵਾਲ ਨਹੀਂ ਚਿੱਟਾ, ਜਿਹੜੀ ਗੱਲ ਆ ਜਾਨਵਰ ਆ।
ਇੱਕ ਵਾਲ ਨਹੀਂ ਚਿੱਟਾ।
ਯਾਰੇ ਬੰਦੇ ਬਾਈ ਅੱਜ ਤੁਸੀਂ ਝੋਟੀ ਪੂਰੀ
ਨਾ ਸੱਚ ਨਾ
ਕੋਈ ਬੜੀ ਬੜੀ ਵੀਰ ਮੈਂ ਲਿਆਂਦੀ ਆ।
ਮੰਨਣ ਵਾਲੀ, ਧਿਆਨ ਨਾਲ ਧਿਆਨ ਨਾਲ ਯਾਰ। ਕੋਈ ਨਹੀਂ ਕੋਈ ਨਹੀਂ,
ਉਹ ਡਾਪਿਆਂ ਤੂੰ ਡੰਡਾ
ਓਏ ਉਹ ਵਿੱਚ ਆਉਂਦਾ
ਖਿਲਾਰ ਲਓ ਬਾਈ ਤੇ ਖਿਲਾਰ ਲਓ, ਇਹ ਤੋਰ ਲਈ ਇੱਕੋ ਤੋਰ ਲੈਨੇ ਆ
ਆ ਲਓ।
ਲੰਮੀ ਤੋਰ ਤਾਂ ਮਾੜੀ ਜੀ।
ਇਹ ਜਾਂ ਇੱਕ ਤਰ੍ਹਾਂ ਦਿਖਾ ਲਈਏ।
ਆਪਾਂ ਇਹ ਬੋਲ ਮੋੜੀ।
ਕੋਈ ਨਹੀਂ, ਕੋਈ ਨਹੀਂ, ਡਰਦੀ
ਧਿਆਨ ਨਾਲ, ਡਰਦੀ ਮਾੜੀ ਜੀ।
ਕੋਈ ਕੋਈ
ਠੀਕ, ਕੋਈ ਗੱਲ ਨਹੀਂ। ਤੇ ਕਿੰਨੇ ਦਿਨ ਬਾਈ ਲੈ ਜਾਊਗੀ ਟਾਈਮ ਨਾਲ?
ਬੜੀ ਬੜੀ ਵੀਰ ਯਾਰ ਮੈਂ ਲਿਆਂਦੀ ਆ, ਪਰ ਢੇਰੀ ਦਾ ਢੇਰੀ ਦਾ ਸਿਰਾ ਆ, ਸਭ ਤੋਂ ਉੱਤੇ ਦੀ ਮੈਂ ਆ ਸਿਰੇ ਦੀ।
ਚਾਰ ਪੰਜ ਦਿਨ ਖੜ ਸਕਦੀ। ਠੀਕ ਹੈ ਬਾਈ ਜੀ।
ਵੀਰੇ ਜਿੱਥੋਂ ਮਹੀਂ ਲਿਆਂਦੀ ਆ ਨਾ, ਲਾਗੇ ਲਾਗੇ ਦਸਾਂ ਪਿੰਡਾਂ 'ਚ ਫਿਰ ਕੇ ਕੋਈ ਵੇਖ ਲੈ, ਏਡੀ ਮਹੀਂ ਨਹੀਂ ਹੋਊਗੀ।
ਹਾਂਜੀ ਹਾਂਜੀ, ਸਹੀ ਗੱਲ ਬਾਈ, ਬਿਲਕੁਲ ਸਹੀ ਗੱਲ ਜੀ।
ਨਾ ਪੂਛ ਨਾ ਕੋਈ ਸਿੱਚ ਵਿੱਚ ਵਾਲ ਚਿੱਟਾ ਗਾ।
ਤੇ ਐ ਕਾਲੀ ਬੰਬ ਜਾਮਣੂ ਵਰਗੀ ਝੋਟੀ।
ਵੇਖੋ ਜੀ, ਵੇਖੋ ਝੋਟੀ ਪੂਰੀ
ਦੇਖੋ
ਪਹਿਲੇ ਸੂਏ ਹੀ ਵੀਰ
ਝੋਟੀ ਦੇ।
ਸਰੀਰ ਵੇਖੋ।
ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ ਆ ਤੇ ਬੰਦਾ ਝੋਟੀ ਗੱਭਣ ਕੋ ਲਈ ਆ।
ਹਾਂਜੀ ਹਾਂਜੀ
ਆਂਦਾ ਵੀ ਇਹ ਮਾਣੇ ਵੀਰੇ ਭਾਵੇਂ ਗਰੰਟੀ ਤੇ ਜਿਹਨੂੰ ਮਰਜ਼ੀ ਝੋਟੀ ਘੱਲਦੀ, ਜੇ ਝੋਟੀ ਦੁੱਧ ਨਾ ਕੱਢੇ ਤੇਰੇ ਵੱਲ ਨਾ ਆਊਗੀ, ਮੇਰੇ ਵੱਲ ਬੰਨ੍ਹਦੀ।
ਹਾਂ, ਠੀਕ ਜੀ।
ਜੇ ਅਠਾਰਾਂ ਕਿਲੋ ਝੋਟੀ ਦੁੱਧ ਨਾ ਪਾਵੇ,
ਭਾਈ ਝੋਟੀਆਂ ਸਭ ਸਿਫਤਾਂ ਆਪੇ ਦੱਸਣ ਦੇ, ਬਹੁਤ ਵਧੀਆ ਝੋਟੀ ਆਪ ਦੱਸਣ ਦੀ ਵੀ ਝੋਟੀ ਮੇਰੇ ਕੁਆਲਿਟੀ ਹੈਗੀ ਆ, ਝੋਟੀ ਆਪਣੀ ਕੁਆਲਿਟੀ ਆਪ ਬੋਲਣ ਦੀ ਆ।
ਮੂੰਹੋਂ ਬੋਲਣ ਦੀ ਜਿਹੜੀ ਗੱਲ ਦੇਣਾ ਹੀ ਲੈ ਜਾਊਗੀ, ਛੇ ਲੈ ਜੇ, ਸੱਤ ਲੈ ਜੇ,
ਹਾਂਜੀ, ਠੀਕ ਜੀ,
ਪਰ ਇਹ ਕਿ ਝੋਟੀ ਇੱਕ ਵਾਰੀ ਦੱਸ ਦਊਗੀ, ਜਿਹਦੇ ਘਰ ਚਲ ਗਈ ਨਾ
ਪਰ
ਠੀਕ ਹੈ ਬਾਈ।
ਐ ਡੱਕੇ ਲਾ ਦੂਗੀ ਝੋਟੀ।
ਇਹ ਕਰਾਂ ਪੂਰਾ ਕੈਮਰਾ ਘੁਮਾ ਕੇ ਪੂਰਾ ਝੋਟੀ ਵਿਖਾ ਦਿੰਨੇ ਆ। ਵੇਖੋ ਜੀ ਸਾਫ।
ਆਓ ਵੀਰ ਜੀ, ਨਾ ਕੋਈ ਪੂਛ ਤੇ ਨਾ ਕੋਈ ਸਿਰ ਚ ਵਾਲ ਚਿੱਟਾ ਹੈਗਾ।
ਠੀਕ,
ਐ ਪੈਰ ਤੇ ਠੰਡੀ ਐ ਤੇ ਪੂਰੀ ਮੈਂ ਨਾ ਜਵਾ ਚੀਜ਼ ਖਾਣ ਵੇਖੋ ਕੀ
ਪਿਓਰ ਕਾਲੀ।
ਆਹ ਚੀਜ਼ ਵੇਖੋ, ਥਣ ਲਗਾ ਕਿੱਡੀ ਵਧੀਆ ਵਧੀਆ ਚੀਜ਼ ਹੈ ਜੀ।
ਲੱਗਾ।
ਪਿੱਛੇ ਵਿਖਾਓ ਵੀਰ ਜੀ ਮਗਰੋਂ।
ਬਹੁਤ ਸੋਹਣੀ ਝੋਟੀ, ਬ੍ਰਾਂਡ ਪੀਸ ਬਾਈ ਲਿਆਏ ਕੱਢ ਕੇ।
ਖਾਓ ਮਗਰੋਂ ਵਿਖਾਓ ਜੀ।
ਠੀਕ ਹੈ, ਪੜਦੇ ਆ ਨਾੜਾਂ, ਕਲੀ ਕਲੀ ਨਾੜ ਦਿਖਾਉਂਦੀ, ਪੂਰੀ ਦਿਖਣ ਦੀ ਹੈ।
ਹਾਂ, ਅਰੇ ਵੀ ਛਾਂ ਇੱਥੇ ਆਉਣੀ ਵੀ ਛਾਂ।
ਸੇਵਾ ਕੀਤੀ, ਸਾਂਭੀ ਆ, ਖੁਰਾਕ ਪਾਈ ਪੂਰੀ ਫੁੱਲ।
ਹੂੰ, ਆ ਥਾਣੇ ਖਾਓ। ਥਾਂ ਵਿਰਲ ਤੇ ਵੇਖੋ ਕਿੰਨਾ ਵਿਰਲਾ।
ਪੂਰੀ ਵੀਰ ਮੈਂ ਨਾ ਬਰੀਡ ਆ ਕੇ ਅਸਲ ਆ ਵੇ ਸਰੀਰ ਵੇਖ ਤੋਂ ਕਿੱਡਾ
ਠੀਕ ਹੈ ਬਾਈ ਜੀ, ਵੇਖੋ।
ਵੇਖੋ ਥਾਂ ਕਿੰਨਾ ਵਿਰਲਾ ਵੀਰ ਜੀ, ਅੱਧੇ ਤਾਂ ਫੁੱਟ ਥਾਂ ਵਿਰਲਾ ਲੱਗਾ।
ਅੰਦਰ।
ਸਹੀ ਗੱਲ ਬਾਈ, ਸਹੀ ਗੱਲ।
ਇਹ ਵੀਰ ਕਹਿੰਦੇ ਦੇਸੀ ਘਿਓ ਤੇ ਸਭ ਕੁਝ ਆ ਰਿਹਾ, ਬੰਦਾ ਕੱਲੀ ਕੱਲੀ ਚੀਜ਼ ਖਾਂਦਾ ਹੁੰਦਾ, ਨਾਰੀਅਲ ਮਹੀਂ ਨੂੰ ਪਾਏ ਆ।
ਸਾਈਡ ਇਹ ਆ ਵੇਖੋ,
ਨਾਰੀਅਲ ਚਾਰੇ ਨਾਰੀਅਲ।
ਇਹ ਤੇ ਵੇਖੋ।
ਦੂਜੇ ਤਾਂ ਸੁਣੀ ਵੀਰ ਜੀ,
ਠੀਕ, ਦੂਜਾ ਸੂਆ ਸੋਹਣੀ ਆ।
ਸੁਣੀ ਆ।
ਦੂਜਾ ਸੂਆ ਸੋਹਣੀ, ਪੂਰੀ ਠੰਡੀ ਧੀਰੀ ਆ ਤੇ ਜਬਰ ਆ।
ਠੀਕ ਹੈ, ਠੀਕ ਹੈ। ਤੇ ਕੀ ਬਾਈ ਫਿਰ ਮੁੱਲ ਰੱਖਣਾ ਤੇ ਕਿਥੋਂ?
ਮੁੱਲ ਵੀਰ ਦੇਣ ਲੈਣ ਜਿਆ ਜੋ ਵੀ ਫੋਨ ਰੇਟ ਜਾਇਜ਼ ਆ ਬਿਲਕੁਲ, ਤੇ ਜਿਹੜੇ ਵੀਰ ਭਰਾ ਕੋਈ ਫੋਨ ਲਾ ਲੂਗਾ, ਫੋਨ ਤੇ ਝੋਟੀ ਕਰ ਲਾਂਗੇ।
ਹਾਂਜੀ ਹਾਂਜੀ, ਇਹ ਫੋਨ ਤੇ ਝੋਟੀ ਹੋ ਜਾਏਗੀ। ਠੀਕ ਹੈ ਬਾਈ ਜੀ, ਠੀਕ ਜੀ।
ਹਾਂਜੀ, ਫੋਨ ਤੇ ਕਰ ਲਾਂਗੇ ਜਿਹੜੀ।
ਫੋਨ ਤੇ ਪੂਰਾ ਮੁੱਲ ਲਾ ਕੇ ਬਾਈ ਕਹਿੰਦਾ ਲਿਆਏ ਝੋਟੀ, ਪੂਰੀ ਮੰਨੀ ਪਤੋਨੀ ਝੋਟੀ
ਪਰ ਇਹ ਆ ਕਿ ਵੀਰ ਕੋਈ, ਹਾਂਜੀ,
ਆਈਡੀ
ਆ, ਪੂਰੀ ਠੰਡੀ ਸੀ ਤਾਂ ਪੂਰੀ ਲੁੱਸ ਲੁੱਸ ਕਰਨ ਦੀ ਪੂਰੀ
ਐਡੀ ਮੈਂ ਵੀਰ ਤੂੰ ਆਪ ਸਿਆਣਾ, ਦਸਾਂ ਵੀਹਾਂ ਪਿੰਡਾਂ ਦੇ ਵਿੱਚ ਫਿਰ ਇੱਕ ਆ ਤੇ ਫਿਰ ਮੁੱਲ ਤੇ ਲਾ ਕੇ ਆਉਣੀ ਜਿਹੜੀ ਗੱਲ,
ਮੜੇ ਓਕੇ ਮੁੱਲ ਲਾ ਕੇ ਲਿਆਉਣੀ ਆ।
ਨਾਗਣੀ ਬੁਰੀ ਤੇ ਜਿਹੜੇ ਨਾਗਣੀ ਲੋਕੀ ਖਾਂਦੇ ਆ ਨਾ ਆ।
ਮੁੱਲ ਲਾ ਕੇ ਆਉਣੀ ਜਿਹੜੀ ਗੱਲ ਆ, ਜ਼ਬਰ ਚੀਜ਼ ਆ ਅਸਲ ਕੁਆਲਿਟੀ ਵਾਲੀ।
ਬਾਕੀ ਵੀਰ ਫੋਨ ਜ਼ਰੂਰ ਕਰਨ ਚੰਗਾ।
ਸਹੀ ਗੱਲ ਹੈ।
ਜਿਹੜਾ ਕੋਈ ਵੀਰ ਭਰਾ ਫੋਨ ਕਰੂਗਾ, ਜਿਹੜੇ ਮਾਨ ਤਾਨ ਫੁੱਲ ਹੋਊਗਾ, ਪਰ ਜਿਹੜਾ
ਉਹਦਾ ਮਾਨ ਫੁੱਲ ਹੋਵੇ ਜੀ, ਜਿੰਨਾ ਵੀ ਹੋਊਗਾ ਵੱਧ ਤੋਂ ਵੱਧ ਕਰਾਂਗੇ ਮਾਨ।
ਆਹ ਪਰ ਲਾਇ ਬਾਈ,
ਵੀਰ ਲੈ ਗਿਆ ਨਾ ਜਾਨਵਰ
ਆ ਲਓ ਵੀਰ ਜੀ,
ਵੇਖੋ ਜੀ, ਥੱਲੇ ਲੇਵੇ ਪੂਰੇ ਪੂਰੇ ਖੋਲੇ ਪਏ ਆ, ਪੂਰੀ ਫਸੀ।
ਪੂਰਾ ਵੀਰ ਜੀ ਪੂਰਾ।
ਠੀਕ ਹੈ ਬਾਈ ਜੀ, ਝੋਟੀ ਪੂਰੀ
ਹਾਂਜੀ, ਬਾਕੀ
ਆਓ ਵੀਰ ਜੀ।
ਮੰਨਣ ਵਾਲੀ ਆ।
ਚਮੜੀ ਐ ਰੂੰ ਵਰਗੀ, ਰੂੰ ਵਰਗੀ ਚਮੜੀ ਆ।
ਹਾਂ, ਸਿੰਗੀ ਸੰਗੀ ਵਿਖਾ ਦਿਓ, ਸਿੰਗੀ ਸੰਗੀ ਵਿਖਾ ਦਿਓ ਚੰਗੀ ਤਰ੍ਹਾਂ, ਵੇਖੋ ਵੀਰ ਜੀ।
ਵੇਖੋ ਜੀ, ਪੂਰੀ ਗੱਲਬਾਤ ਸਰਾ ਝੋਟੀ ਸੋਹਣੀ ਸਾਫ ਸੁਥਰੀ, ਸਭ ਕੰਨੀਆਂ ਬਰਾਬਰ ਚੁੱਕੀ ਫਿਰਦੀ ਆ
ਹਾਂਜੀ,
ਪੂਰੀ
ਕੋਈ ਚੀਜ਼
ਪੂਰੀ।
ਐਂਡ ਆ ਵੀਰ
ਦੀ
ਹਾਂ ਬਾਬਾ ਜੀ,
ਗੱਲਬਾਤ ਦੇ ਵਿੱਚ।
ਮੈਂ ਨਾ ਵੀ ਕੋਈ ਇਹਦੀ ਕਿੰਨੀ ਸਿਫਤ ਕਰ ਲਈ ਉਹਨੇ ਥੋੜੀ ਹੈ।
ਥੋੜੀ।
ਸਹੀ ਗੱਲ ਬਾਬਾ ਜੀ।
ਹਾਂਜੀ, ਜਿਹੜੇ ਵੀਰ ਕੋ ਆਈ ਹੈ ਨਾ, ਉਹ ਵੀ ਰੱਬ ਦੇ ਨਾਂ ਵਾਲਾ ਬੰਦਾ ਸੀ।
ਅੱਜ ਹਾਂਜੀ ਬਾਬੇ ਕੱਲ ਛੋੜ ਪਿਆ ਹੈਗਾ।
ਉਹਦਾ ਹੀਰਾ ਬੰਦਾ ਤੇ
ਹਾਂਜੀ,
ਹਾਂ,
ਸਾਨੂੰ ਅੱਗੇ ਪਤਾ।
ਤੇ ਆ ਬਾਈ ਦੇ ਕਹਿਣ ਤੇ ਮਿਲੀ ਆ ਝੋਟੀ ਆ ਬਾਈ ਕੋਲ, ਤੇ ਬਾਈ ਕਹਿੰਦਾ ਫੋਨ ਤੇ ਗੱਲ ਹੋ ਜੂਗੀ।
ਬਹੁਤ ਆਈ ਆਪ।
ਤੇ ਝੋਟੀ ਪੂਰੀ ਬ੍ਰਾਂਡ ਬਾਈ ਕੱਢ ਕੇ ਲਿਆਇਆ, ਪੂਰੀ ਸਿਰਾ, ਪੂਰਾ ਸਿਰਾ ਢੇਰੀ ਦਾ ਕੱਢ ਕੇ ਲਿਆਇਆ ਅੱਜ, ਤੇ ਪੂਰੀ ਆਦਤ ਕਰਾਈ ਆ। ਠੀਕ ਹੈ ਬਾਈ, ਸਾਈਡ ਕਰ ਦੋ ਮਾੜੀ ਸਾਈਡ ਤੇ। ਵੇਖੋ ਵੀ, ਵੇਖੋ ਲੇਵਾ ਲਵਾਇਆ ਕਰਾਂ, ਫੇਰ ਕੈਮਰਾ ਘੁਮਾ ਦਈਏ ਮੈਂ ਝੋਟੀ ਤੇ।
ਲਓ ਵੀਰ ਜੀ,
ਵੇਖੋ ਬਾਈ।
ਚਾਲੀ ਝੋਟੀ ਵੇ ਦੇਖੋ, ਠੱਕ ਠੜਕ ਠੜਕ ਕਰਦੀ ਜੇ।
ਮੈਂ ਨਾ ਵੀਰ ਜਿਹੜਾ ਵੀ ਵੀਰ ਝੋਟੀ ਲੈ ਗਿਆ ਨਾ, ਇੱਕ ਤਰ੍ਹਾਂ ਨਜ਼ਾਰੇ ਬੰਨਣ ਵਾਲੀ ਆ ਕੇ।
ਹਾਂਜੀ, ਯਾਰੇ ਬੰਨ ਤੇ ਆਹ ਬਾਈ ਨੇ ਦਵਾਈ ਹੈ, ਬਾਈ ਦੇ
ਵੀਰ ਜੀ ਜਿਹੜਾ ਇਹਦਾ ਕੱਦ,
ਹਾਂਜੀ, ਹਾਂ,
ਕਹਿਣ ਮਿਲੀ ਝੋਟੀ
ਹਾਂਜੀ
ਮਿਲੀ ਆ।
ਹਨਾ।
ਹਾਂਜੀ ਵੀਰ ਜੀ, ਜਿਹੜਾ ਝੋਟੀ ਦਾ ਕੱਦ ਆ ਨਾ, ਸਾਢੇ ਪੰਜ ਫੁੱਟ ਤੋਂ ਲੈ ਕੇ ਉੱਤੇ ਉੱਤੇ ਹੋਊਗਾ, ਪੰਜ ਸਾਢੇ ਪੰਜ ਫੁੱਟ।
ਹਾਂਜੀ, ਫੇਰ ਮੇਰੇ ਤੋਂ ਫਿਰ ਹੈਗਾ ਫੀਤਾ ਫੂਤਾ ਤੇ ਯਾਰ ਮਾਰ ਦੋ ਹਿੱਤੇ ਹੈਗੇ ਤੇ।
ਹਾਂ, ਕੋਈ ਗੱਲ ਨਹੀਂ, ਮਿਲ ਲੈਂਦੇ। ਹਾਂ,
ਫੀਤਾ ਹੀ ਆ ਵੀਰ ਜੀ, ਇਹ ਵੇਖੋ ਜੱਡਾ
ਚਲੋ ਫਿਰ
ਫੀਤਾ ਹੀ ਆ ਵੇਖ ਛੇ ਫੁੱਟ
ਜਵਾਨ ਦੇ ਲੱਗੇ ਪਤਾ ਸਰੀਰ ਦੇ ਹਿਸਾਬ ਨਾਲ।
ਚਲੋ ਠੀਕ ਨਹੀਂ ਕਰਦਾ ਹੈਗਾ ਬਾਈ ਜੀ, ਪਿੱਛੋਂ ਕੇ ਕੋਈ ਝੂਮਣ ਵਾਲੀ ਗੱਲ ਨਹੀਂ ਆ, ਪਿੱਛੋਂ ਵਿਖਾ ਦਿੰਨੇ ਆ।
ਹਾਂਜੀ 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 ਕਰ ਹਾਂਜੀ। ਹਾਂ,
ਇਹ ਵੀ ਝੂਮ ਕਰਕੇ ਕੈਮਰਾ ਮਾਰੀ ਜਾਂਦੇ ਆ।
ਠੰਡੀ ਦੇ ਦੇ ਵੀਰ ਜੀ,
ਵੇਖੋ ਝੋਟੀ ਦਾ ਕਾਦ ਹੀ ਦੱਸਣ ਦਿਆ।
ਠੰਡੀ ਧੀਰੀ
ਸਹੀ ਗੱਲ
ਔਰ ਸਾਨੀ ਨੇ ਗੱਲ ਚ ਪਾਇਆ ਵੀਰ, ਖੁੱਲੀ ਫਿਰਦੀ ਉਹਦੇ ਘਰ।
ਝੋਟੀ, ਕੋਈ ਗੱਲ ਵੀਰ ਜੀ ਆ ਵੇਖਿਓ,
ਸਹੀ, ਖੁੱਲੀ ਖੁੱਲੀ ਖੁੱਲੀ।
ਹਾਂ, ਖੁੱਲੀ ਫਿਰਦੀ ਉਹ ਸਾਈਡ ਦੇ ਵਿੱਚ ਖੁੱਲੀ ਫਿਰਦੀ।
ਠੀਕ, ਵੇਖੋ ਚਮੜੀ।
ਫੀਤੇ ਵਾਲੀ ਮੈਂ ਵੀ ਇੱਕ ਹੈਗੀ ਗਾੜੀ
ਆਹ ਵੇਖੋ ਚਮੜੀ,
ਉਹ ਵੀ ਫੀਤਾ ਮਰਾਉਣੇ ਆ,
ਠੀਕ
ਉਹਦਾ ਚ।
ਇੱਕ ਫੀਤਾ ਵੀ ਮਾਰਨਾ ਗਾੜੀ।
ਮਾਰ ਆਉਨੇ ਆ। ਆ ਗਾੜੀ ਆ ਜਾਂਦਾ ਬਾਬਾ,
ਚਲੋ ਬਾਈ ਜੀ,
ਆ ਆ ਗਈ ਗਾੜੀ, ਦੂਜਾ ਸੂਆ।
ਤੁਹਾਡੀ ਵੀ ਦਸ ਆ ਗਈ ਜੇ।
ਹਾਂਜੀ,
ਆ ਜਾਓ।
ਠੀਕ ਹੈ ਬਾਈ ਜੀ। ਦੂਜਾ ਸੂਆ।
ਇਹ ਝੋਟੀ ਵੀਰ ਦੂਜਾ ਸੂਆ ਸੂਈ ਆ,
ਫੈਲ ਹੋਈ ਆ।
ਹਾਂਜੀ,
ਤੇ ਲੇਵਾ ਥੱਲੇ ਡੀਜੇ ਦੀ ਬੇਸ ਹੀ ਰੱਖੀ ਵੇਖਿਓ। ਆ ਜਾਨਵਰ ਲਿਆਂਦੇ ਕੱਢ ਕੇ, ਪਰ ਹੱਥ ਕਰਾਉਣ ਵਾਲੇ ਆ।
ਡੀਜੇ ਦੀ ਬੇਸ ਰਖਾਤੀ ਆ ਜੇ। ਲਓ ਜੀ, ਆ ਜੇ ਦੇਖੋ ਜੀ, ਹੱਥ ਕਰਾਈ।
ਆਸ਼ੂ ਕੋ ਬੇਸ ਮੰਗਾਈ ਪਹਿਲਾਂ ਨਾ ਫੇਰ ਰੱਖੀ ਥੱਲੇ।
ਲੋਹਾ
ਇਹ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਹੈ ਝੋਟੀ ਕੋਲ ਹੁਣ ਤਿਆਰ, ਦਸਾਂ ਬਾਰਾਂ ਦਿਨਾਂ ਦਾ ਸੂਆ, ਮਗਰ ਕੱਟਾ,
ਠੀਕ ਹੈ ਬਾਈ ਜੀ। ਮਾਰ ਕਟਾ ਵੀ ਦਸ ਦਿਨਾਂ, ਦਸ ਬਾਰਾਂ ਦਿਨਾਂ ਦਾ ਸੂਆ ਹੈਗਾ ਜੀ, ਬਾਰਾਂ ਦਿਨ ਦਾ ਲਾ ਲਓ।
ਬਾਰਾਂ ਦਿਨਾਂ ਦਾ ਸੂਆ, ਪਰ ਪੂਰੀ ਜ਼ਬਰ ਹੈ ਝੋਟੀ ਵੀਰ। ਅੱਗਾ ਪਿੱਛਾ ਆਇਆ,
ਠੀਕ ਹੈ ਬਾਈ,
ਹਾਂ, ਲੋਹਾ ਪੱਖ ਮਾਰਦੀ ਆ।
ਗੱਲਾਂ ਬਾਤਾਂ ਪੂਰੀਆਂ ਆ ਕੇ
ਠੀਕ ਹੈ ਬਾਈ। ਲੋਹੀ ਝੋਟੀ
ਹਾਂ,
ਜਾਨਵਰ ਹੈ ਜਿਹੜੀ
ਸੋਹਣੀ,
ਲੋਹੀ ਪੱਖ ਮਾਰਦੀ ਲੋਹਾ ਵੀਰ ਜੀ।
ਗੱਲ।
ਵਧੀਆ ਵਧੀਆ ਝੋਟੀ ਸਾਫ।
ਦੂਜਾ ਸੂਆ, ਠੰਡੀ ਧੀਰੀ ਝੋਟੀ ਆ।
ਠੀਕ, ਟਾਇਰ ਟੂਕ ਪਏ, ਝੋਟੀ ਪੂਰੀ ਸਾਫ ਸੁਥਰੀ, ਵਧੀਆ ਬ੍ਰਾਂਡ।
ਹਾਂਜੀ ਹਾਂਜੀ,
ਲੈ ਜਾਓ ਬਾਈ ਜੀ।
ਪੂਰੀ ਮੈਂ ਕਹਿੰਦਾ ਕੋਈ ਕਮੀ ਹੈ ਹੀ ਨਹੀਂ ਝੋਟੀ 'ਚ ਤੇ।
ਕੋਈ ਵੀ ਨਹੀਂ ਵੀਰ ਜੀ।
ਝੋਟੀਆਂ ਵੀਰ ਜੀ ਪੰਜ ਚਾਰ ਪੰਜ ਚਾਰ ਜਦੋਂ ਰੋਜ਼ ਆਉਂਦੀਆਂ ਵਾ, ਬਾਜ਼ਾਰ ਦੇ ਹਿਸਾਬ ਨਾਲ ਹੀ ਕਹਿੰਦੇ ਆ ਵੀ ਚਲੋ ਬਾਜ਼ਾਰ ਥੋੜਾ, ਪਰ ਉਸ ਹਿਸਾਬ ਦੇ ਨਾਲ ਵੀ ਡੰਗਰ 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 ਦਾ ਮੁੱਲ ਆ।
ਚਲੋ ਠੀਕ ਹੈ ਭਾਈ ਜੀ, ਵਧੀਆ। ਡੰਗਰ ਦਾ ਮੁੱਲ ਹੈ ਕੋਈ ਚੀਜ਼ ਚੀਜ਼ ਦਾ ਮੁੱਲ ਹਨਾ।
ਪਤਾ ਕੀ ਗੱਲ ਵੀਰ ਜੀ, ਪਤਾ ਵੀਰ ਜੀ ਕੀ ਗੱਲ ਜੇ, ਬਾਰਾਂ ਮਹੀਨੇ ਡੰਗਰ ਦੇ ਆਉਣੇ ਜਾਣੇ ਰਹਿਣੇ ਆ।
ਹਾਂਜੀ ਹਾਂਜੀ।
ਹਾਂਜੀ,
ਜਿਹੜਾ ਚੰਗਾ ਡੰਗਰ ਉਹਦਾ ਚੰਗਾ ਹੀ ਮੁੱਲ, ਬਾਜ਼ਾਰ ਉਹਦਾ ਜਿਹੜਾ ਚੰਗਾ ਡੰਗਰ ਉਹਦਾ ਰਹਿਣਾ ਹੀ ਰਹਿਣਾ ਆ ਬਾਜ਼ਾਰ।
ਉਹਦਾ ਬਾਜ਼ਾਰ ਰਹਿਣਾ ਰਹਿਣਾ ਆ। ਇਹ ਤੇ ਆਪਸੇ ਵੀਰ ਭਰਾਵਾਂ ਦੀਆਂ ਗੱਲਾਂ, ਬਾਜ਼ਾਰ ਡਾਊਨ ਪੈ ਗਿਆ, ਸਸਤਾ ਹੋ ਗਿਆ, ਚਲੋ।
ਕੱਲ ਵੀਰ ਸਾਡੇ ਕੋਲ ਇੱਥੇ ਵੀਰ ਆਇਆ ਸੀ, ਆਂਦਾ ਮੇਰੇ ਕੋਲ ਵੀਹ ਕਿਲੋ ਮਹੀਂ ਕੋ ਦੁੱਧ ਆ ਤੇ ਮੈਂ ਤੇਰੇ ਏਰੀਏ 'ਚ ਆਇਆ ਤੇ ਆਪਣੇ ਨਾਲ ਅਸੀਂ ਤੋਕੜ ਗੱਭਣ ਮੈਂ ਲੱਭਦੇ ਫਿਰਦੇ ਨੇ, ਕੋਈ ਮਹੀਂ ਹੈ ਨਹੀਂ ਆ।
ਹਾਂਜੀ ਹਾਂਜੀ
ਮੈਂ ਕਿਹਾ ਤੂੰ ਚਾਹ ਪਾਣੀ ਪੀ ਲਿਆ, ਮਹੀਂ ਅੰਦਰ ਬੱਧੀ, ਮੈਂ ਤੈਨੂੰ ਮਹੀਂ ਵਿਖਾਈਏ।
ਹਾਂਜੀ ਹਾਂਜੀ।
ਆ ਮਹੀਂ ਜੋ ਕੱਢ ਕੇ ਵਿਖਾਈ ਨਾ,
ਆਂਦਾ ਵੀਹ ਕਿਲੋ ਮਹੀਂ ਕੋ ਦੁੱਧ ਆ ਤੇ ਆਂਦਾ ਰੱਸੇ ਨਾਲ ਰੱਸਾ ਵਟਾ ਲਓ।
ਅੱਛਾ,
ਹਾਂ,
ਆਂਦਾ ਰੱਸਾ
ਆ ਮਹੀਂ ਨਾ ਆਂਦੇ ਸੀ
ਠੀਕ,
ਉਹ ਆਪਣੇ ਅੱਜ ਆਪਣੇ ਇਲਾਕੇ 'ਚ ਮੰਨੀ ਪਰਮੰਨੀ ਹਰਿਆਣੇ ਦੀ ਮੈਂ ਗਿਣਦੇ ਆ,
ਹਾਂਜੀ,
ਮੰਡੀਆਂ ਆਉਂਦੇ ਹੋ।
ਮੰਡੀਆਂ ਲਾਉਂਦਾ ਸੀ ਤੇ ਆਂਦਾ ਰੱਸੇ ਨਾਲ ਰੱਸਾ ਵਟਾਲਾ।
ਠੀਕ ਹੈ, ਠੀਕ ਹੈ।
ਮੈਂ ਨਾ ਮੈਂ ਕਿਹਾ ਇਹ ਕੰਮ ਨਹੀਂ ਕਰਨਾ ਜਿਹੜੀ ਗੱਲ ਆ।
ਸਹੀ ਗੱਲ ਬਾਈ ਜੀ, ਉਹਨੂੰ ਕੋਈ ਕੋਈ ਗੁਣ ਝੋਟੀ ਦਿਖਿਆ ਆ ਚਵਾ ਵੀਰ ਨੂੰ ਹਨਾ,
ਇਹ ਜੜਾ ਨਗੀਨਾ ਪੈ।
ਆਹੋ,
ਤਾਂ ਹੀ
ਹਾਂ,
ਹਾਂਜੀ ਹਾਂਜੀ
ਇੰਨੀ ਗੱਲ ਕਹੀ ਅਗਲੇ ਨੇ।
ਹਾਂਜੀ ਹਾਂਜੀ,
ਜਿਹੜੀ ਗੱਲ
ਠੀਕ ਜੀ, ਫਰਕ ਤੇ ਕੀ ਮੁੱਲ ਬਾਈ ਇਹਦਾ ਰੱਖਿਆ ਜੇ?
ਪਰਖਿਆ ਵੀ ਜੀ ਵੀਰ ਨੂੰ
ਮੁੱਲ ਵੀਰ ਬਿਲਕੁਲ ਦੇਣ ਲੈਣ ਜਿਹੜੀ ਗੱਲ ਆ,
ਚੱਡਾ ਵਿਖਾਓ ਵੀ, ਚੱਡਾ ਵਿਖਾਓ।
ਹਾਂਜੀ ਹਾਂਜੀ
ਝੋਟੀ ਸਵਾ ਲੱਖ ਦੀ ਆ, ਪਰ ਦੇਣ ਲੈਣ ਝੋਟੀਆਂ ਜਾਂ ਆਪਣੇ ਕੋਲ ਸਾਰੀਆਂ ਵੱਡੀਆਂ ਆ,
ਵੱਡੀਆਂ ਬ੍ਰਾਂਡ ਪੀਸ ਆ।
ਹਾਂਜੀ ਹਾਂਜੀ ਹਾਂਜੀ।
ਇੱਕੋ ਮੈਂ ਆ ਵਿੱਚ ਤੇ ਸਾਰੀਆਂ ਵੱਡੀਆਂ ਝੋਟੀਆਂ, ਜਿਹੜੀ ਦੇਣ ਲੈਣ ਝੋਟੀ ਵੀਰ ਇੱਕ ਪੰਦਰਾਂ ਹੀ ਦੇ ਦਾਂਗੇ, ਇੱਕ
ਇੱਕ ਪੰਦਰਾਂ ਦੀ, ਪੰਜ,
ਪੰਜ ਹੀ ਛੱਡਣਾ ਆ, ਇੱਕ ਦਸ ਦੀ ਦੇਣੀ ਆ, ਬਸ
ਇੱਕ ਦਸ ਦੀ ਝੋਟੀ ਦੇਣੀ ਆ ਜਿਹੜੀ ਗੱਲ।
ਇੱਕ ਦਸ ਦੀ ਝੋਟੀ ਦੇਣੀ ਹੈ।
ਦੇਣੀ ਆ।
ਹਾਂਜੀ।
ਠੀਕ ਹੈ ਬਾਈ ਜੀ। ਆ ਜੇ ਇੱਕ ਦਸ ਦੀ ਬਾਈ ਕਹਿੰਦਾ ਝੋਟੀ
ਜਿਹੜਾ ਵੀਰ ਭਰਾ ਲੈ ਗਿਆ
ਹਾਂ,
ਦਵਾਂਗੇ
ਨਾ ਵੀਰ ਯਾਦ ਕਰੂ
ਵਿਖਾ ਦਿਓ,
ਤੇ ਲੇਵਾ ਲੁਵਾ ਵੇਖ ਲਓ, ਕਿਆ ਮੁੱਲ
ਆਈਡੀ ਵਧੀਆ
ਵਿਖਾਓ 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 ਵੀਰ ਜੀ।
ਜੀ।
ਦੁੱਧ ਬਾਰਾਂ ਤੇਰਾਂ ਕਿਲੋ ਆ, ਬਾਰਾਂ ਤੇਰਾਂ
ਠੀਕ ਹੈ ਬਾਈ ਜੀ,
ਆਜ ਲੋਹਾ ਕਟਾ ਜੇ,
ਕਿਲੋ ਦਾ।
ਠੀਕ ਹੈ।
ਹਾਂਜੀ,
ਆਜ ਵਿੱਚ ਕਟਾ ਇਹਦਾ ਲੋਹਾ
ਇਹਦਾ ਆ ਜੇ ਆ ਲਓ,
ਲੋਹਾ ਕਟਾ ਕੱਟੀ ਦਾ ਝੋਟੀ ਦਾ।
ਆ, ਨਾਲ ਨਾਲ ਸਬਜ਼ੀ ਵਿਖਾਈ ਜਾਓ ਤਾਜੀ ਸਾਰੀ।
ਆ ਬੱਚੇ ਸਾਰੇ ਬੱਚੇ ਕਰਾਂ, ਬੱਚੇ ਚੈੱਕ ਕਰਵਾ ਦਈਏ।
ਪੰਜਾਂ ਛਿਆਂ ਦਿਨਾਂ ਸੂਆ ਜੇ, ਤਾਜ਼ੇ ਤਾਜ਼ੇ। ਤੁਹਾਨੂੰ ਕੱਲੇ ਕੱਲੇ ਮੈਂ ਬੱਚਾ ਵਿਖਾਵਾਂਗਾ ਵੀਰ ਜੀ। ਆ ਇਹਦਾ ਝੋਟੀ ਦਾ ਜੇ ਮਰਾਓ ਮਰਾਓ।
ਨਹੀਂ, ਇਹ ਕਹਿੰਦਾ ਜਿਆਦੀ ਮਰਵਾਈ ਦਈਏ ਇਹਦਾ ਨਾ ਨਾੜੂ ਵਾਲੀ ਜਿਹੜੀ ਆ।
ਬੱਚੇ ਕਿਉਂਕਿ ਵੀਰ ਜੀ ਪਤਾ ਗੱਲ ਕੀ ਆ, ਵੱਡੀਆਂ ਮਈਆਂ ਆ, ਇਹ ਨਹੀਂ ਵੀ ਕੋਈ ਦੋ ਢਾਈ ਮਹੀਨੇ ਸੂਈ ਹੋਊਗੀ, ਸਾਰੀਆਂ ਤਾਜ਼ੇ ਬੱਚੇ ਵਾਲੀਆਂ ਅੱਠ ਅੱਠ।
ਹਾਂਜੀ ਹਾਂਜੀ, ਸਹੀ ਗੱਲ।
ਇਹ ਆ ਪੰਜਾਂ ਪੰਜਾਂ ਛਿਆਂ ਵੀਰ ਜੀ।
ਆਹ ਖੋਲੋ, ਬ੍ਰਾਂਡ ਆ ਵੱਡਾ
ਆ ਵੀ ਵੱਡੀ ਬ੍ਰਾਂਡਰ ਜੇ, ਇਹ ਕੱਲ ਕੱਲ ਰਾਤ ਦੀ ਸੂਈ ਜੇ।
ਖੋਲੋ ਬਾਈ ਜੀ।
ਇਹ ਰਵਾਲਾਂ ਤੋਂ ਮਹੀਂ ਲਈ ਆ ਵੀਰ,
ਤੇਰਾ ਮੁੱਲ ਇੱਕ ਦਸ ਕੀਤਾ ਤੇ ਇੱਕ ਨਹੀਂ ਛੱਡ ਕੀਤਾ, ਇੱਕ ਦਸ ਦੀ ਦੇਣੀ ਹੈ।
ਇੱਕ ਪੰਦਰਾਂ ਦਸ ਦੀ ਦੇਣੀ ਆ।
ਠੀਕ ਹੈ। ਆ ਝੋਟੀ,
ਆਹ ਵੀ ਇਹ
ਗਾੜੀ ਆ ਗਈ ਵੀਰ ਵੱਡੀ
ਆ ਝੋਟੀ।
ਵੀ ਮੋਹਰਾ,
ਮੈਂ ਆ ਪੂਰੀ,
ਹਾਂਜੀ,
ਇਹ ਵੀ ਮੋਹਰਾ ਹੀ ਆ।
ਦੁੱਧ ਮਹੀਂ ਕੱਢਦੀ ਸੀ ਸੋਲਾਂ ਸਤਾਰਾਂ ਕਿਲੋ, ਕੱਲ ਦੀ ਮਹੀਂ ਸੂਈ ਅਜੇ ਬੌਲੇ ਤੇ ਆ, ਪੂਰੀ ਮੈਂ ਵੱਡੀ ਆ।
ਦੇਖੋ ਜੀ। ਠੀਕ ਹੈ ਬਾਈ ਜੀ, ਤੋਰੋ ਤੋਰੋ ਭਾਈ ਤੋਰੋ।
ਇਹ ਵੱਡੀ ਮੋਹਰਾ ਵੀਰ ਜੀ।
ਵੇਖੋ ਜੀ, ਵੱਡੀ ਝੋਟੀ, ਤਾਜੀ ਸੂਈ, ਬਹੁਤ ਸੋਹਣੀ।
ਇਹ ਦੂਜਾ ਸੂਈ ਜੇ, ਦੂਜਾ ਸਿੰਘ ਸੂਈ ਜੇ ਹੁਣ।
ਹਾਂਜੀ। ਠੀਕ ਹੈ।
ਪੂਰੀ ਮੈਂ ਵੀਰ ਜਵਰ ਆ, ਪੂਰੇ ਦੁੱਧ ਵਾਲੀ ਮਹੀਂ ਆ, ਵੱਡੀ ਮਹੀਂ ਆ।
ਹਾਂਜੀ।
ਥੋੜਾ ਜਿਹਾ ਮੈਂ ਲੱਪਾ ਤਾਂ ਲਾਇਆ ਵੀ ਕੱਲ ਦੀ ਤਾਜੀ ਸੂਈ ਆ,
ਠੀਕ ਹੈ ਭਾਈ। ਠੀਕ ਹੈ।
ਵੀਰ ਮੇਰੀ ਗੱਲ ਪਤਾ ਕੀ ਗੱਲ ਜੇ, ਜੇ ਆ ਨਾ ਨਾ ਮਹੀਂ ਨੇ ਦੁੱਧ ਕੱਢਿਆ, ਵੇਖੋ ਕੀ ਜਗਾੜ ਜਗੂੜ ਥੱਲੇ ਲਾਈ ਫਿਰਦੀ।
ਉਹਦੇ ਕਰਕੇ।
ਜੁਗਾੜ ਲਗਾ ਵੀਰ ਦੁੱਧ ਵਾਲਾ, ਦੁੱਧ ਵਾਲੇ ਪਸ਼ੂ ਦਾ ਦੂਰੋਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਐ ਝੋਟੀ ਦੁੱਧ ਵਾਲੀ ਆ ਕਿ ਦੁੱਧ ਵਾਲੇ ਦੇ ਜਿਹਨੂੰ ਜਿਹਨੂੰ ਤਾਂ ਵੀਰ ਪਰਖ ਵਾ, ਅਸੀਂ ਪਹਿਲਾਂ ਕਹਿੰਦੇ ਆ ਜਿਹਨੂੰ ਪਰਖ ਉਹਨੇ ਪ- ਪਰਖ ਹੀ ਲੈਣਾ ਵਾ ਹੀਰੇ।
ਹਾਂ, ਨਹੀਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਤਾਜੀ ਮਹੀਂ ਆ, ਤਾਜੀ ਮਹੀਂ ਆ ਵੀਰ, ਚੱਲਣੀ ਆ ਜੇ ਖਾ ਪੀ ਗਏ ਆ, ਪਰ ਪੂਰੀ
ਹਾਂਜੀ,
ਹਾਂਜੀ,
ਦੁੱਧ ਵਾਲੀ ਮਹੀਂ।
ਆਹ ਕੱਟੀ,
ਠੀਕ ਹੈ ਭਾਈ ਜੀ।
ਦੁੱਧ ਵਾਲੀ
ਆਹ ਕੱਟੀ ਇਹਦੀ ਵੀਰ ਜੀ, ਆਹ ਕੱਟੀ ਜੇ,
ਆਹ ਕੱਟੀ ਜੇ?
ਹਾਂਜੀ,
ਕੱਟੀ ਇਹਦੀ ਨਾੜੂ ਨਾਲ ਜੇ ਕੱਟੀ ਦਾ।
ਠੀਕ, ਤੋਰੋ ਭਾਈ, ਤੋਰੋ ਅੱਗੇ, ਤੋਰੋ।
ਬਿਲਕੁਲ ਗਿੱਲਾ ਨਾੜੂ ਨਾਲ ਆ, ਕੱਲ ਦੀ ਮੈਂ ਸੂਈ ਜੇ।
ਠੀਕ ਹੈ ਭਾਈ ਜੀ। ਆਹ ਜੀ ਕੱਟੀ, ਆਹ ਨਾੜੂ ਲਗਾ।
ਬਹੁਤ ਹੀ ਵੀਰ ਲੇਵੇ ਲੂਵੇ ਦੀ ਸਾਫ ਹੈ ਮੈਂ, ਐ ਕੁਆਲਿਟੀ ਵਾਲੀ
ਠੀਕ ਹੈ ਭਾਈ। ਵੇਖੋ ਜੀ, ਪੂਰੀ ਗੱਲਬਾਤ ਆ, ਤੁਹਾਨੂੰ ਬਹੁਤ ਸੋਹਣਾ ਲੱਗਾ ਮੈਂ ਇਹਨੂੰ।
ਬਹੁਤ ਵਧੀਆ ਵੀਰ ਜੀ, ਵੱਡੀ ਆ ਪੁੱਠਾ ਪੱਠਾ ਬੜਾ ਲੱਗਾ ਜੁੜੀ ਨਹੀਂ
ਬਹੁਤ ਬਹੁਤ ਵਧੀਆ ਵੀਰ ਜੀ।
ਆਹ ਵੇਖੋ ਜੀ।
ਦਿਖਾਓ।
ਛੱਡ ਦੋ ਭਾਈ।
ਹਾਂ,
ਪੂਰੀ ਮੈਂ ਵੱਡੀ ਆ ਵੀਰ, ਫੁੱਲ ਸਾਈਜ਼ ਆ।
ਠੀਕ ਹੈ ਭਾਈ, ਕੀ ਮੁੱਲ ਜੇ ਫਿਰ ਇਹਦਾ?
ਇਹ ਮਹੀਂ ਵੀਰ ਪੂਰੇ ਫੁੱਲ ਰੁਪਈਏ ਲਾ ਕੇ ਮੈਂ ਲਈ ਆ, ਤੇ ਵੱਡੀ ਮਹੀਂ ਤਾਂ ਫੋਨ ਤੇ ਕਹਿ ਦਿੰਦੇ ਆ ਕੋਈ ਵੀ ਵਿੱਚ ਵੀਰ ਫਿਰ ਜਿੰਨਾ
ਹਾਂ।
ਸੌਦਾ ਵਟਾ ਬਣਾਉਂਦਾ
ਕਈਆਂ ਕੋ ਸਾਰੇ ਪੈਸੇ ਨਹੀਂ ਵੀ ਨਗਦ ਜਿਹੜੀ ਗੱਲ ਹੁੰਦੇ, ਤੇ ਤਾਂ ਕਰਕੇ ਫਿਰ ਵੱਡੀ ਮਹੀਂ ਫੋਨ ਤੇ ਕਰ ਲਈਦੀ ਆ।
ਹਾਂਜੀ। ਠੀਕ, ਇਹ ਫੋਨ ਤੇ।
ਤੇ ਮੈਂ ਫੋਨ ਤੇ ਹੋ ਜਾਊਗੀ ਜਿਹੜੀ ਗੱਲ।
ਫੋਨ ਤੇ ਹੋਵੇ
ਚਲੋ ਠੀਕ ਹੈ ਭਾਈ।
ਹਾਂਜੀ, ਕਿਉਂਕਿ ਪੂਰਾ ਮੁੱਲ ਲਾ ਕੇ ਮਈਆਂ ਆਈਆਂ ਆ। ਜੇ ਕੋਈ ਵੀਰ ਭਰਾ ਕੋਈ ਅੱਧੇ ਪੈਸੇ ਦੇ ਕੇ ਵੀ ਖੜਨ ਵਾਲਾ ਵਾ, ਕੋਈ ਵੀਰ ਭਰਾ ਜਿੰਨਾ ਕੋ ਡੇਰੀਆਂ 'ਚ ਮਾਲ ਜਾਂਦਾ, ਤੇ ਫਿਰ ਕਰ ਲਾਂਗੇ ਜਿਹੜੀ
ਠੀਕ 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 ਹੈ ਭਾਈ, ਠੀਕ।
ਉਸ ਹਿਸਾਬ ਨਾਲ ਵੀਰ ਜੀ ਫਿਰ ਦੇਈ ਦੀਆਂ।
ਗੱਲ ਵੀ ਸਿੱਧੀ ਆ ਵੀ ਜਿਹਨੇ ਕਹਿਣਾ ਥੋੜੀ ਬਹੁਤੀ ਪੰਜ ਸੱਤ ਹਜ਼ਾਰ ਮੈਂ ਤੱਤੀ ਠੰਡੀ ਹੁੰਦੀ ਆ, ਜਿਹਨੇ ਵੀਹ ਪੰਜੀ ਦਿਨ ਰਕਮ ਕਮਾਉਣੀ ਆ,
ਆ ਭਾਈ ਜੀ। ਹਾਂ,
ਬਿਲਕੁਲ ਬਿਲਕੁਲ
ਸਿੱਧੀ ਗੱਲ ਆ।
ਸਹੀ ਗੱਲ, ਸਹੀ ਗੱਲ।
ਆ ਵੀਰ ਜੀ ਸੂਈ ਜੇ,
ਬਿਲਕੁਲ ਸਹੀ ਗੱਲ ਕਹੀ ਵੀਰ।
ਆ ਭਾਈ ਦੱਸੋ ਜੀ, ਮੈਂ ਨੂੰ
ਇਹ ਵੀ ਸੂਈ ਜੇ।
ਇਹ ਵੀਰ ਜੀ ਆ ਵੇਖ ਵੀਰ, ਮੈਂ ਟੈਂਕਰ
ਇਹ ਮੈਂ ਸੂਈ ਵੱਡਾ ਟੈਂਕ। ਠੀਕ ਹੈ, ਤੋਰੋ ਤੋਰੋ।
ਮੈਂ ਹੁਣ ਤਿਆਰ ਬੋਲਾ ਜਿਹੜਾ ਮੈਂ ਤੇ ਕੋਲੋਂ ਹੋਊਗਾ ਬਾਰਾਂ ਕਿਲੋ, ਤੇ ਪੂਰੀ ਮੈਂ ਯਵਰ ਆ।
ਹਾਂਜੀ। ਹਾਂਜੀ,
ਮੈਂ ਦੀ ਬਾਡੀ ਬੂਡੀ ਉਤੋਂ ਵੇਖ ਵੀਰ ਕਿੱਥੇ ਕਿੱਥੇ ਜਾਣ ਦੀ।
ਸਹੀ ਗੱਲ ਭਾਈ, ਸਹੀ ਗੱਲ। ਪੂਰੀ ਸਿਰਾ ਕਰਾਇਆ ਲੇਵੇ ਲਈ ਫਿਰਦੀ, ਪੱਟਾਂ ਅੜਾਏ ਆ।
ਹਾਂਜੀ ਹਾਂਜੀ, ਬਾਰਾਂ ਕਿਲੋ ਬੋਲਾ ਵੀਰ, ਭਾਵੇਂ ਕੋਈ ਬਾਰਾਂ ਡੰਗ ਚੋ ਕੇ ਲੈ ਜੇ, ਮੈਂ ਦੁੱਧ ਕੱਢੂਗੀ ਪੂਰਾ ਪੰਦਰਾਂ ਕਿਲੋ ਮਹੀਂ ਦੁੱਧ ਕੱਢੂਗੀ।
ਅਰੇ ਵਰਗੀ ਧਾਰ ਪੋਲੀ।
ਇਸ ਤਰ੍ਹਾਂ ਦੀ ਮਹੀਂ ਪੂਰੀ ਨਸਲੀ ਮਹੀਂ ਹੈ ਦੁੱਧ ਵਾਲੀ।
ਹਾਂਜੀ। ਠੀਕ ਹੈ ਭਾਈ ਜੀ। ਠੀਕ ਹੈ।
ਇਹ ਤੀਜੇ ਸਿੰਘ ਸੂਈ ਜੇ, ਸੂਈ ਜੇ।
ਤੀਜਾ ਸੂਆ ਸੂਈ ਜਰਕਾ।
ਤੇ ਜਾਂ ਸੂਆ ਮੈਂ ਸੂਈ ਆ, ਪਰ ਪੂਰੇ ਦੁੱਧ ਵਾਲੀ ਮਹੀਂ।
ਠੀਕ ਹੈ ਭਾਈ ਜੀ। ਠੀਕ ਹੈ ਵੀਰ ਜੀ। ਚਲੋ ਭਾਈ ਜੀ, ਲਿਆਓ।
ਚਵਾ ਚੋਵੇ ਜੀ ਬੜਾ ਪੋਲਾ ਰੂ ਵਰਗੀ ਧਾਰ ਜੇ।
ਠੀਕ ਜੀ।
ਕਟਾ ਮਗਰ ਦੇ।
ਠੀਕ ਹੈ ਭਾਈ। ਇਹ ਤੀਜਾ ਸੂਆ ਸੂਈ ਆ ਤੇ ਵਧੀਆ ਬ੍ਰਾਂਡ ਦੀ ਮੱਝ ਆ ਵੀ, ਦੁੱਧ ਵਾਲੀ ਤੇ ਜਾਨ ਵਾਲੀ।
ਮਹੀਂ ਤਕੜ ਮਹੀਂ ਆ ਵੀਰ।
ਠੀਕ ਹੈ ਬਾਈ।
ਇਹਦੇ ਕੱਟੇ ਦਾ ਨਾਂ ਰੱਖਿਆ ਜਬਰੂ।
ਜਬਰੂ।
ਹਾਂਜੀ, ਜਬਰੂ।
ਆ ਇਹ ਵੀ ਲੇਵਾ ਲੂਆ ਪੂਰਾ ਫੁੱਟ ਦਾ ਲੇਵਾ ਤੇ ਤਿੰਨ ਫੁੱਟ ਦਾ ਵਿੱਚ ਬੈਠਾ।
ਵੇਖੋ ਜੀ, ਸਹੀ ਗੱਲ ਜੇ।
ਮਹੀਂ ਦਾ ਏਡੀ ਚੌੜੀ
ਵੇਖੋ ਕਿੱਡੀ ਚੌੜੀ ਦਾ, ਜਦੋਂ ਸੇਵਾ ਕੀਤੀ ਇਹਦੀ, ਇਹਦੇ ਤੇ ਖਲਾਰੇ ਪਾਉ ਚੜੇ ਚੁੜੇ ਦੁੱਧ ਦੁੱਧ ਵਾਲੇ।
ਵੇਖੋ।
ਪੂਰਾ
ਹੂੰ, ਅਜੇ ਮੈਲਾ ਮਾਰਨਾ ਵੀ ਜੀ ਮੈਂ ਨੇ ਤੇ।
ਆਹੋ, ਪੂਰੇ ਯਾਰ ਪੂਰੀ ਤਗੜੀ ਮੈਂ ਆ ਪੂਰੀ ਫੁੱਲ।
ਅਜੇ ਮੈਲਾ ਮਾਰਨਾ, ਅਜੇ ਮੈਲਾ ਮਾਰਨਾ ਜੇ।
ਪੂਰੀ ਮਹੀਂ ਜਮਰਾ ਵੀਰ, ਤਿੰਨ ਫੁੱਟ ਦਾ ਜਗਾਠਾ ਆਖੇ ਫੀਤ ਨਾਲ ਮਿਲ ਲੈਣੇ ਆ।
ਵੇਖੋ ਥਾਂ ਲੈਣਾ
ਏਡੀ ਮਹੀਂ ਜਬਰ ਆ।
ਤੇ ਚਲੋ ਕੋਈ ਨਹੀਂ, ਵਧੀਆ ਸਹੀ ਗੱਲ।
ਜਾਇਜ਼ ਵੀਰ ਦੇਣ ਲੈਣ ਮਹੀਂ ਦੇ ਦੇਣੀ, ਅੱਸੀ ਚ ਦੋ ਛੱਡ ਦਾਂਗੇ।
ਅਸੀਂ ਜਦੋਂ
ਜਿਹੜੀ ਮਹੀਂ ਪਹਾੜ ਆ ਇੱਧਰ ਦੀ ਮਹੀਂ ਆ, ਉਹਨੂੰ ਦੇਸੀ ਦੇ ਕੇ ਦੇਵਾਂਗੇ। ਜਿਹੜੀ ਗੱਲ
ਸਹੀ ਗੱਲ ਦੇਸੀ ਦੇ
ਬਿਲਕੁਲ ਬਿਲਕੁਲ।
ਜਿਹੜੀ ਗੱਲ ਅੱਸੀ
ਅਸੀਂ ਦੋ ਛੱਡਣਾ,
ਅਸੀਂ ਦੋ
ਚ ਦੋ।
ਹੋਰ ਹੀ ਆ ਛੱਡ ਦਾਂਗੇ।
ਹਾਂ ਨਾ ਮੈਂ ਪਝੱਤਰ ਹਜ਼ਾਰ ਦੀ ਵੀਰ
ਯਾ ਛੱਡਦਾ ਪਝੱਤਰ
ਪਝੱਤਰ ਦੇਣੀ ਹੈ,
ਦੇਣੀ ਆ ਜਿਹੜੀ ਦੇਣ ਲੈਣ।
ਦੀ, ਪਝੱਤਰ ਹਜ਼ਾਰ ਦੀ ਵੱਡੀ
ਦੇ ਦੇਣੀ ਆ।
ਪਝੱਤਰ ਹਜ਼ਾਰ ਦੀ ਮੈਂ ਦੇ ਦੇਣੀ ਆ, ਪਰ ਪਤਾ ਗੱਲ ਕੀ ਆ, ਤੀਜਾ ਵੀਰ ਭਾਵੇਂ ਕੋਈ ਚੌਥਾ ਕਰਕੇ ਲੈ ਲੇ।
ਮੱਝ, ਤੀਜਾ ਸੂਆ ਚੌਥਾ ਰਲ ਲੈ ਵੀਰ ਨੇ ਜਾਂ ਕਹਿਤੀ ਹੈ।
ਮਹੀਂ ਮਹੀਂ ਦਾ ਮੁੱਲ ਆ, ਪਰ ਮਹੀਂ ਪੰਦਰਾਂ ਕਿਲੋ ਵਾਲੀ ਆ।
ਹਾਂ
ਆ ਕੋਈ ਲੱਸੀ ਹੌਲੀ
ਜਿਹੜੀ ਗੱਲ ਆ,
ਸਹੀ ਗੱਲ ਜੀ।
ਹੌਲੀ ਗੱਲ।
ਹਾਂ ਏਡੀ ਮਹੀਂ ਚੰਗੀ ਆ।
ਠੀਕ ਹੈ ਬਾਈ ਕਹਿੰਦਾ ਪਝੱਤਰ ਹਜ਼ਾਰ ਦੇ ਦਾਂਗੇ, ਭਾਵੇਂ ਕੋਈ ਚੌਥਾ ਲਾ ਲੇ ਸੂਆ, ਭਾਵੇਂ ਤੀਜਾ ਲਾ ਲੇ, ਕੋਈ ਦੂਜਾ ਲਾ ਲੇ, ਜੋ ਕਿਸੇ ਦੀ ਸਰਦਾ ਆ
ਪੰਜ ਹਜ਼ਾਰ ਦੇ। ਹਾਂ,
ਹਾਂਜੀ,
ਉਹ ਲਾ ਲੇ, ਪਰ ਬ੍ਰਾਂਡ ਹੀ ਆ ਪਝੱਤਰ ਹਜ਼ਾਰ ਦਾ।
ਬਹੁਤ ਅਜੇ ਖਾ ਪੀ ਕੇ ਮਹੀਂ ਪਾਣੀ ਆ।
ਤੇ ਵੇਖੋ ਬਾਡੀ ਬੁੱਡੀ ਮੱਝ ਦੀ ਵੇਖੋ ਕਿੱਡੀ ਚੌੜੀ ਆ ਤੇ ਵਧੀਆ, ਤੇ ਥਣ ਲੇਵਾ ਪੂਰਾ ਵਧੀਆ ਲੱਗਾ, ਪੂਰਾ ਬ੍ਰਾਂਡ, ਨਾਲਾਂ ਬਿਜਲੀ ਘਰ ਹੀ ਬਣਿਆ
ਬਾਡੀ ਵੀਰ ਮੈਂ ਦੀ ਬੜੀ ਵੱਡੀ ਆ ਤੇ ਸਟੀਲ ਬਾਡੀ ਆ।
ਪਤਲੀ ਚਮੜੀ ਦੀ ਮਹੀਂ ਵੀ ਜੀ, ਪਤਲੀ ਰੋਂ ਦੀ।
ਵਧੀਆ ਝੋਟੀ ਤੇ ਪਝੱਤਰ ਹਜ਼ਾਰ ਦੀ ਹਾਂ ਨਾ ਵੱਡਾ ਲੇਵਾ।
ਪਝੱਤਰ ਹਜ਼ਾਰ ਦੀ ਵੀਰ ਪੂਰਾ ਲੇਵਾ ਲੂਆ ਵੇਖ ਮੈਂ ਦਾ ਕਰਨ ਲੱਗਾ।
ਸਹੀ ਗੱਲ ਬਾਈ, ਸਹੀ ਗੱਲ, ਸਹੀ ਗੱਲ।
ਗਾੜੀ ਆ ਗਈ ਝੋਟੀ।
ਇਹ ਤੋਂ ਤਾਂ ਅੱਗੇ ਵਾਹਿਗੁਰੂ ਦਾ ਨਾਂ ਹੀ ਆ ਰੱਬ ਦਾ।
ਹਾਂਜੀ ਹਾਂਜੀ।
ਬਿਲਕੁਲ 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 ਵੀਰ ਜੀ।
ਚਲੋ ਬਾਈ ਜਾ ਕੇ ਖੋਲੋ।
ਗਾੜੀ ਕੱਟੀ ਆ ਗਈ ਵੀਰ ਪਹਿਲਣ,
ਠੀਕ ਆ,
ਕੱਟੀ ਪਹਿਲਾਂ ਟੋਪ ਗਈ,
ਮੂੰਹ ਦੋਂਦੀ ਕੱਟੀ ਅਜੇ, ਬਹੁਤ ਜ਼ਿਆਦਾ ਚੰਗੀ।
ਠੀਕ ਜੀ।
ਕੱਟੀ ਮਗਰੇ ਦੇ।
ਵੇਖੋ ਇਹ ਸਿੰਗੀ ਸੁੰਗੀ ਕੇ ਟੌਪ ਦੀ ਲੱਗੀ ਆ।
ਦੋ ਦੰਦ ਕੱਟੀ ਵੀਰ, ਦੋ ਦੰਦ ਦੋਂਦੀ, ਪਹਿਲਣ ਕੱਟੀ ਸੂਈ।
ਠੀਕ, ਧਿਆਨ ਨਾਲ।
ਚਿੱਟੀਆਂ ਅੱਖਾਂ ਦੀ ਝੋਟੀ ਆ ਵੀਰ, ਬਹੁਤ ਚੰਗੀ।
ਠੀਕ ਜੀ।
ਆਹੋ
ਆ ਸਿੰਗੀ ਸੰਗੀ ਵਿੱਚ ਵਿਖਾਓ,
ਗਾਂਹ ਕਰੋ, ਗਾਂਹ ਕਰ ਲੈ
ਸਿੰਘ ਨਸਲ ਤੇ ਥਣ ਪਹਿਲਣ ਕੱਟੀ ਨੂੰ ਵੀਰ ਇਹੋ ਜਿਹਾ ਥਣ ਨਹੀਂ ਲੱਗਦਾ ਜਿੱਡਾ ਚੰਗਾ ਥਣ ਲੱਗਾ।
ਲੈ ਲੈ ਗਾਂਹ।
ਜ਼ਮੀਨ ਨੂੰ ਪੁੱਛ ਕਹਿਣ ਡਈ ਆ।
ਵੇਖੋ ਵੀ ਝੋਟੀ ਕਿੱਡਾ ਟੌਪ ਦੀ, ਸਿੰਗੀ ਵੇਖੋ ਕਿੱਡੀ ਟੌਪ ਦੀ ਲੱਗੀ, ਚਿੱਟੀਆਂ ਅੱਖਾਂ ਦੀ ਝੋਟੀ।
ਤੇ ਸਿੰਗੀ ਵੇਖੋ, ਸਿੰਗੀ ਵੇਖੋ, ਚਿੱਟੀਆਂ ਅੱਖਾਂ ਦੀ ਝੋਟੀ ਆ।
ਰੁਪਈਆ ਨਹੀਂ ਨਿਕਲਦਾ ਸਿੰਗੀ ਚੋਂ।
ਨਾ ਨਾ
ਵੀਰ ਮੇਰੀ ਗੱਲ ਸੁਣ, ਹੁਣ ਕਹਿਣ ਨੂੰ ਅਸੀਂ ਕਹਿ ਨਹੀਂ ਸਕਦੇ ਵੀ ਉਧਰੋਂ ਆਈ ਆ, ਇਹ ਉਧਰ ਨਾਲੋਂ ਕੀ ਘੱਟ ਆ।
ਤੇ ਵੇਖੋ ਥਣ ਲੱਗਾ। ਸਹੀ ਸਹੀ ਗੱਲ ਜੀ।
ਪਰ ਇਹ ਕਹਿਣਾ ਨਹੀਂ।
ਤੇ ਜੇ ਇੱਥੋਂ ਲਈ ਆ ਤੇ ਇਹ ਇੱਥੋਂ ਕਿਹਾ ਕਿ ਇਹ ਘੱਟ ਨਹੀਂ ਚੱਲੀ,
ਆਹੋ,
ਆਹ
ਜੇ ਜਾਨਵਰ ਇੱਧਰ ਵੀ ਬੜਾ ਬੜਾ ਚੰਗਾ ਪਲਦਾ ਵਾ।
ਸਹੀ ਗੱਲ। ਤੇ ਲੇਵਾ ਲਵਾ ਦੇ
ਜਿਹੜੀ ਗੱਲ ਆ ਕੀ ਉਹਦੇ ਨਾਲੋਂ ਘੱਟ ਕੀ
ਵੇਖੋ,
ਵੇਖੋ ਜੀ,
ਆ ਜੇ ਹਿਸਾਬ ਲਾਈਏ ਤੇ।
ਵੇਖੋ ਕੱਟੀ ਵਿੱਚ ਲੱਗਾ।
ਪੂਰੀ ਵੱਖਰੀ।
ਪੂਰੀ ਕੱਟੀ ਅਸੀਂ ਕਿ ਉਧਰ ਦੀ ਕਹਿ ਕੇ ਵੇਚ ਸਕੀ ਦੀ, ਪਰ ਨਹੀਂ ਲਈ ਇੱਥੋਂ ਲੋਕਲ ਲਈ ਆ ਤੇ ਜਿਹੜੀ ਗੱਲ ਆ।
ਵੇਖੋ ਸਿੰਗੀ ਸੰਗੀ ਵੀਰ ਜੀ ਵੇਖੋ, ਬਹੁਤ ਕੱਟੀ ਆ ਰੋਗ ਵਾਲਾ।
ਸਹੀ ਗੱਲ ਬਾਈ, ਸਹੀ ਗੱਲ। ਬਹੁਤ ਸੋਹਣੀ ਝੋਟੀ ਬਾਈ ਜੀ, ਵਧੀਆ ਝੋਟੀ ਸਾਫ।
ਮਗਰ ਵੀ ਕੱਟੀ ਇਹਦੇ।
ਮਗਰ ਦੀ ਕੱਟੀ ਹੈ।
ਹਾਂਜੀ ਹਾਂਜੀ
ਚਲੋ ਵਧੀਆ ਇਹ ਗੱਲ,
ਮਗਰ ਵੀ ਕੱਟੀ ਆ,
ਵੀਰ ਜੀ, ਇਹਨੇ ਦੋ ਸੂਏ ਦੇ ਦੰਦਾਂ 'ਚ ਹੀ ਦੇ ਜਾਣੇ ਆ।
ਸਹੀ ਗੱਲ, ਸਹੀ ਗੱਲ।
ਹਾਂ ਹਾਂਜੀ।
ਐਡੀ ਜ਼ਿਆਦਾ ਚੰਗੀ ਹੈ।
ਹਾਂ,
ਆਹ ਕੱਟੀ ਹੋਈ।
ਆਹ ਕੱਟੀ ਜੀ ਇਹਦੀ।
ਚਲੋ ਠੀਕ ਆ, ਕਰੋ।
ਹਾਂਜੀ,
ਆਹ ਦੀ ਕੱਟੀ ਬਾਈ ਜੀ, ਠੀਕ। ਕੱਟੀ ਵੀ ਚਿੱਟੀ ਆਖਦੀ ਮਗਰ ਆਈ।
ਬਿਲਕੁਲ ਬਿਲਕੁਲ, ਬੜੀ ਨਸਲ ਲਾ ਕੇ ਕੱਟੀ ਆ
ਠੀਕ। ਤੇ ਕੀ ਮੁੱਲ ਬਾਈ ਜੀ ਇਹਦਾ?
ਇਹ ਦੇਣ ਲੈਣੀ ਵੀਰ, ਜਿਹੜੀ ਗੱਲ ਝੋਟੀ ਮੁੱਲ ਕਰੀਏ ਇੱਕ ਪੰਜ ਲੱਖ ਪਚਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਪਚਾਨਵੇਂ ਦੀ,
ਪੂਰੇ ਨੱਬੇ ਦਵਾਂਗੇ,
ਦੇਣ ਲੈਣ ਨੱਬੇ ਹਜ਼ਾਰ ਦੀ ਕੱਟੀ ਦੇ ਦਾਂਗੇ
ਨੱਬੇ ਹਜ਼ਾਰ ਦੀ,
ਨੱਬੇ ਦੇ ਹੀ ਦੇਣੀ ਆ,
ਜਿਹੜੀ ਗੱਲ।
ਨੱਬੇ ਹਜ਼ਾਰ ਦੀ ਬਾਈ ਨੇ ਝੋਟੀ ਦਵਾਂਗੇ।
ਦੇਣੀ ਆ।
ਪਹਿਲਣ ਝੋਟੀ ਤੇ ਨੱਬੇ ਹਜ਼ਾਰ ਮੁੱਲ ਕੀਤਾ ਬਾਈ ਉਹਨਾਂ ਨੇ।
ਵੇਖੋ ਵੇਖੋ ਚੜਾ ਖਾਓ ਵੀਰ ਜੀ, ਖਾਓ ਖਾਓ ਖਾਓ।
ਤੇ ਸਿੰਗੀ ਸੁੰਗੀ ਤੁਹਾਨੂੰ ਵਿਖਾਤੀ ਆ। ਤੇ ਚੱਡਾ ਲੇਵਾ ਵੇਖ ਲਓ, ਚੈੱਕ ਕਰ ਲਓ, ਥਣ ਥੁਣ ਵੇਖੋ।
ਵੇਖੋ ਚੜਾ ਚੜਾ ਵੇਖੋ
ਤੇ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦਵਾਂਗੇ ਪੂਰੀ ਵਧੀਆ।
ਵੀਰ। ਹੋਰ ਕਰ ਦਾਂਗੇ ਮਾਨਤਾਨ, ਕੋਈ ਗੱਲ ਨੀ ਜੇ ਕੋਈ
ਮਾਂ ਕੱਟੀ ਆ।
ਠੀਕ ਠੀਕ
ਹਾਂ ਕਰਾਂਗੇ ਫੁੱਲ ਵੀਰ ਜੀ।
ਆ ਕੋਈ ਫੋਨ ਲਾਏ, ਕੋਈ ਨੀ, ਹੋਰ ਕਰ।
ਠੀਕ ਹੈ। ਤੇ ਆਹ ਪਸ਼ੂ ਆ ਬਾਈ ਕੋਲ, ਬਹੁਤ ਸੋਹਣੇ ਮੱਝਾਂ ਬਾਈ ਕੋਲ, ਪੰਜ ਝੋਟੀਆਂ, ਵਧੀਆ ਬ੍ਰਾਂਡ ਮੱਝਾਂ, ਬਹੁਤ ਵਧੀਆ ਪਸ਼ੂ ਬਾਈ ਲੈ ਕੇ ਆਇਆ ਆ।
ਹਾਂਜੀ
ਤਾਂ ਲਾਈਕ ਕਮੈਂਟ ਸ਼ੇਅਰ ਦੱਬ ਕੇ, ਤਾਂ ਵਧੀਆ ਪੀਸ ਆ ਬਾਈ ਕੋਲ। ਤੇ ਸਵੇਰੇ ਵੀਡੀਓ ਆਊਗੀ ਵੀਰ ਦੀ।
ਆ
ਤੇ ਬਹੁਤ ਸੋਹਣੀ ਝੋਟੀ ਦਾ ਆ ਵੱਡਾ ਬ੍ਰਾਂਡ ਪੀਸ। ਤੇ ਯਾਰ ਆ ਖਿੱਚ ਖਿੱਚ ਕਮੈਂਟ ਲਾਈਕ ਮਾਰਿਓ, ਪਿਆਰ ਦਿਓ ਬਈਆਂ ਨੂੰ, ਵਧੀਆ ਗੱਲਬਾਤ।
ਬ੍ਰਾਂਡਡ।
ਪੂਰੇ ਜਾਨਵਰ ਵੀਰ ਟੌਪ ਦੇ ਆ, ਆਪਣੀ
ਠੀਕ ਹੈ,
ਵੱਡੇ
ਤਸੱਲੀ ਕਰਕੇ ਐ ਚੋ ਚਵਾ ਕੇ ਥੱਲੇ ਬਹਿ ਗਏ।
ਠੀਕ ਹੈ। ਹਾਂਜੀ,
ਜਿਹੜੇ ਵੀਰ ਕੋ ਆਇਆ, ਜਿਹਨੇ ਦੂਰ ਲੈਣੀ ਆ,
ਵੀਰ ਜੀ, ਆਹ ਦੇ ਉੱਤੇ ਹੱਥ ਰੱਖੀਏ ਤੇ ਹੱਥ ਹੀ ਥੱਲੇ ਸੁੱਟ ਜਾਂਦਾ ਏਡੀ
ਸਹੀ ਗੱਲ, ਸਹੀ।
ਆਈ ਆਉਂ ਉਂਗਲਾਂ ਸੌਖੀਆਂ ਏ।
ਪਤਲੀ ਚੀਜ਼ ਆ
ਜਿਹਨੇ ਵੀਰ ਭਰਾ ਨੇ ਡੰਗਰ ਲੈਣਾ ਆ, ਅਸੀਂ ਬਾਰ-ਬਾਰ ਹਰ ਵੀਡੀਓ 'ਚ ਆਖੀਦਾ ਪਾਟਾ ਨੋਟ ਬਾਹਰ ਕੱਢ ਦੇਣਾ ਆ, ਤੁਸੀਂ ਆਪਣੀ ਤਸੱਲੀ ਕਰ ਲਓ।
ਹੂੰ ਹਾਂ, ਸਹੀ ਗੱਲ, ਸਹੀ ਗੱਲ,
ਜਿਹੜੀ ਗੱਲ
ਪੰਜੇ ਵੱਡੇ ਬ੍ਰਾਂਡਰ ਵੀਰ ਜੀ ਪੀਸ।
ਸਹੀ ਗੱਲ,
ਜਾਨਵਰ ਜਿਹੜਾ ਗੱਲ ਆ, ਹਰ ਕੋਈ ਆਪਣੀ ਤਸੱਲੀ ਕਰਕੇ ਫੇਰ ਖੜੇ।
ਸਹੀ ਗੱਲ, ਸਹੀ ਗੱਲ। ਤਸੱਲੀ ਕਰਨੀ ਚਾਹੀਦੀ ਹਾਂ ਭਾਜੀ।
ਹਾਂ, ਜਾਨਵਰ ਵੀ ਚੰਗੇ ਟੌਪ ਦੇ ਆ।
ਹਾਂਜੀ ਹਾਂਜੀ ਬ੍ਰਾਂਡਰ ਪੀਸ ਵੱਡੇ
ਹਾਂਜੀ
ਤੇ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ।
ਆ।
ਹਾਂਜੀ,
ਜਿੰਨਾ ਪਿਆਰ ਦੋਗੇ ਵੱਧ ਤੋਂ ਵੱਧ ਮਾਲ ਟੌਪ ਤੋਂ ਟੌਪ ਆਊਗਾ।
ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਜਿੰਨੇ ਵੀਰ ਭਰਾ ਨਾਲ ਜੁੜੇ ਆ, ਸਾਰਿਆਂ ਨੂੰ ਹਰ ਵਾਰਾਂ ਵੀਡੀਓ ਦੋ ਵਾਰੀ ਤਿੰਨ ਵਾਰੀ ਇਹੋ ਬੇਨਤੀ ਕਰੀਦੀ ਵੀ ਦਿਲੋਂ ਨਾਲ ਧੰਨਵਾਦ
ਹਾਂਜੀ,
ਧੰਨਵਾਦ।
ਕਰਦੇ ਆ ਜਿਹੜੇ ਸਾਡੇ ਨਾਲ ਆਪਣਾ ਕੀਮਤੀ ਸਮਾਂ ਕੱਢ ਕੇ ਨਾਲ ਜੁੜੇ।
ਠੀਕ ਹੈ। ਬਸ ਸਪੋਰਟ ਹੈ, ਬਸ ਸਪੋਰਟ ਦੀ ਲੋੜ ਹੈ, ਸਪੋਰਟ ਦੀ ਵੀਰਾਂ ਭੈਣਾਂ ਭਰਾਵਾਂ ਕਰਕੇ
ਹਾਂਜੀ ਹਾਂਜੀ
ਜਿਹੜੇ ਭੈਣਾਂ ਭਰਾ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰਦੇ ਆ ਵੱਧ ਤੋਂ ਵੱਧ ਵੀਡੀਓ ਨੂੰ ਦੇਸਾਂ ਵਿਦੇਸਾਂ।
ਸਪੋਰਟ ਹੈ, ਪਿਆਰ ਹੈ। ਹਾਂਜੀ, ਜਿਹੜੇ ਬਾਹਰ ਪ੍ਰਦੇਸ਼ਾਂ 'ਚ ਬੈਠੇ ਮੇਰੇ ਭਰਾ, ਉਹ ਵੀ ਬਹੁਤ ਪਿਆਰ ਕਰਦੇ, ਮਹਾਰਾਜ ਚੜ੍ਹਦੀ ਕਲਾ ਰੱਖੇ ਉਹਨਾਂ ਦੇ।
ਕਈ ਵੀਰ ਖੇਡਣ ਵਾਲੇ ਗਰਾਊਂਡ ਦੇ ਵਿੱਚ ਪਲੇਅਰ ਆਉਂਦੇ ਆ ਦੋਵਾਂ ਸੈਟਾਂ ਦੇ ਵਿੱਚ ਵੀ, ਤੇ ਬਾਕੀ ਬਾਕੀ ਸੰਗਤ ਹੁੰਦੀ ਵੇਖਣ ਵਾਲੀ।
ਹਾਂਜੀ ਹਾਂਜੀ ਹਾਂਜੀ
ਸਾਡੇ ਕੋਲ ਡੰਗਰ ਮਈਆਂ ਭਾਵੇਂ ਪੰਜ ਹੀ ਏ, ਪੰਜਾਂ ਜਣਿਆਂ ਲੈਣੀਆਂ। ਬਾਕੀ ਜਿਹੜੇ ਵੀਰ ਭਰਾ ਪਿਆਰ ਦੇਣ ਵਾਲੇ ਨਾ, ਵੀਡੀਓ ਪੰਜ ਛੇ ਹਜ਼ਾਰ ਬੰਦਾ
ਹਾਂਜੀ ਹਾਂਜੀ। ਸੰਗਤ ਹੈ ਵੀ
ਉਹਨਾਂ ਵੇਖਣੀ ਆ,
ਵੇਂਦਾ, ਦਸ ਹਜ਼ਾਰ ਸੰਗਤ ਆ।
ਹਰ ਗੇਮ ਹਰ ਫੀਲਡ ਦੇ ਵਿੱਚ ਸੰਗਤ ਪਿਆਰ ਦਿੰਦੀ ਆ ਤੇ
ਤੇ ਇਹ ਵੱਧ ਤੋਂ ਵੱਧ ਕਈ ਵੀਰ ਇਹ ਨਹੀਂ ਆ ਵੀ ਇਕੱਲਾ ਜ਼ਰੂਰੀ ਮਹੀਂ ਲੈਣੀ ਆ, ਕਈ ਇਸ ਤਰ੍ਹਾਂ ਵੀ ਵੀਰ ਵਿੱਚ ਜੁੜੇ ਆ,
ਹਾਂ
ਪਿਆਰ ਦਿੰਦੇ ਆ,
ਫੋਨ ਕਰਦੇ ਆ ਵੀ ਅਸੀਂ ਵੀਡੀਓ ਵੇਹਨੇ ਹੀ ਵੇਹਨੇ, ਭਾਵੇਂ ਘਰ ਇੱਕ ਮਹੀਂ ਵੀ ਨਹੀਂ ਰੱਖੀ,
ਠੀਕ ਹੈ, ਪਿਆਰ ਕਰਦੇ
ਖੁਸ਼ ਹੁੰਦੇ ਵੇਖ ਕੇ,
ਖੁਸ਼ ਹੁੰਦੇ ਆ, ਆਪਣਾ
ਹਨਾ, ਖੁਸ਼ ਹੁੰਦੇ ਆ।
ਖੁਸ਼ ਹੁੰਦੇ ਵੀਰ ਜੀ,
ਟਾਈਮ ਕੱਢ ਕੇ ਵੀਡੀਓ ਜ਼ਰੂਰ ਵੇਂਹਦੇ
ਸਹੀ
ਜ਼ਰੂਰ ਵੇਂਦੇ ਆ ਜੀ।
ਤੇ ਫੋਨ ਕਰਦੇ ਵੀਰ ਭਰਾ, ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਨਾਲ ਵੀਰ ਭਰਾ ਜੁੜੇ।
ਗੱਲ ਬਾਈ ਜੀ, ਸਹੀ ਗੱਲ ਬਾਬਾ ਜੀ। ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਤੇ like comment share.
Phone number ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ ਹਾਂਜੀ।
ਘੁਮਾ।
ਹਾਂਜੀ।
ਵੱਡੇ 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 ਪੀਸ ਬ੍ਰਾਂਡ ਦੇ ਵੀਰ ਜੀ ਆ।
ਹਾਂਜੀ, ਵੱਡੇ ਵੱਡੇ ਪੀਸ ਬਾਈ ਲੈ ਕੇ ਆਏ ਆ।
ਪਿਆਰ ਕਰਿਆ ਕਰੋ, ਪਿਆਰ ਜਿੰਨਾ ਦਿੱਤਾ ਹੁੰਦਾ ਮਾਣੇ ਵੀਰ ਨੂੰ।
ਤੇ ਐਰਕਾਂ ਪਾਸੇ ਕਰਾਓ ਤਾਂ ਫੇਰ ਬਾਈ ਹਣੀ ਇਹ ਮਾਲ ਵੇਗੇ
ਫੇਰ ਮੈਂ ਨਾ ਵੀਰ
ਫੇਰ ਲਿਆਵਾਂਗੇ ਵੱਡੀਆਂ,
ਤੇ ਬਾਈ ਹਣੀ ਕਹਿੰਦੇ ਫੇਰ
ਫੇਰ ਵੱਡੀਆਂ ਵੱਡੇ ਬੰਬ ਕੱਢਾਂਗੇ ਬੰਬ।
ਫੇਰ ਵੱਡੀਆਂ ਵੱਡੀਆਂ ਲਿਆਵਾਂਗੇ ਵੀ ਵੱਡੀਆਂ।
ਫੇਰ ਲੈ ਕੇ ਖਿੱਚ ਨੇਰੀਆਂ ਲਿਆ ਦਿਓ ਐਰਕਾਂ।
ਮੈਂ ਨਾ ਵੀਰ ਬੰਬ ਤੋਂ ਬੰਬ ਹੀ ਬੰਨਾਂਗੇ, ਚੰਗੇ ਤੋਂ ਚੰਗੇ ਪੀਸ।
ਹਾਂਜੀ,
ਠੀਕ ਆ, ਨੀਲੀਆਂ ਝੋਟੇ ਵੀ ਲਿਆਓ ਕੱਢ ਕੇ।
ਹਾਂਜੀ, ਮਈਆਂ ਵੀਰ
ਕੋਈ ਨੀ ਵੀਰ ਜੀ, ਲਿਆਵਾਂਗੇ। ਡਿਮਾਂਡ
ਹਾਂਜੀ
ਛੋਟੀਆਂ
ਕਰਦੇ ਵੀਰ ਵਿੱਚ ਆਉਂਦੇ ਫੋਨ ਫਾਨ
ਹਾਂਜੀ ਹਾਂਜੀ
ਛੋਟੀਆਂ ਮਈਆਂ ਵੀ ਆਉਣਗੀਆਂ, ਵੱਡੀਆਂ ਵੀ
ਵੀ
ਠੀਕ ਹੈ,
ਆਉਣਗੀਆਂ।
ਆਉਣਗੀਆਂ
ਹਾਂਜੀ
ਵੀਰ ਜੀ, ਇਹ ਦੁਕਾਨਦਾਰੀ, ਇੱਥੇ ਹਰ ਤਰ੍ਹਾਂ ਦਾ ਮਾਲ ਆਉਂਦਾ।
ਹਾਂਜੀ ਹਾਂਜੀ, ਜ਼ਬਰ ਤੋਂ ਜ਼ਬਰ। ਹਾਂਜੀ ਹਾਂਜੀ, ਟੋਕਣਾ ਵੀ
ਠੀਕ ਜੀ।
ਤੇ ਹੁੰਦੀਆਂ
ਆਉਂਦੀਆਂ, ਗੱਬਣਾ ਵੀ ਆਉਂਦੀਆਂ ਆ।
ਗੱਬਣਾ ਆਉਂਦੀਆਂ।
ਹਾਂਜੀ,
ਐਦਾਂ ਕਈ ਵੀਰ ਭਰਾ ਆਂਦੇ ਆ। ਬਾਕੀ ਸਾਡੇ ਸ਼ਾਰਟ ਜਿਹੜੇ ਵੀਰ ਵੇਂਦੇ ਸਾਰੇ ਵੇਖਿਆ ਕਰੋ, ਕਿਸੇ ਟਾਈਮ ਤੇ ਛੋਟੀ ਮਹੀਂ ਆਵੇ, ਅਸੀਂ ਸ਼ਾਰਟ ਸ਼ੋਟ ਪਾ ਦਿੰਦੇ ਵੀ ਜਾਂ ਵਿਕ ਜਾਂਦੀ ਆ। ਆਹ ਗੱਲ।
ਠੀਕ ਹੈ ਬਾਈ ਜੀ।
ਆ ਕੋਈ ਵੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।